ਇਹ ਗੱਡੀ ਮੈਂ ਫੇਸਬੁੱਕ ਤੇ ਵੇਖੀ ਫੇਸਬੁੱਕ ਤੇ ਵੇਖੀ ਉਹਨਾਂ ਨੇ ਪਾਈ ਸੀ ਵੀ ਇੱਕ अल्टੋ ਇੱਕ K10 ਆ ਮਾਡਲ 18 ਇਹਦੀਆਂ ਮੈਨੂੰ ਫੋਟੋਆਂ ਪਾਈਆਂ ਗਈਆਂ WhatsApp ਤੇ ਆਰਮੀ ਦਾ ਜਵਾਨ ਹੀ ਸੀ ਉਹਨੇ ਮੈਨੂੰ ਫੋਟੋਆਂ ਪਾਈਆਂ ਮੈਂ 45000 ਰੁਪਏ ਉਹਨੇ ਰੇਟ ਦੱਸਿਆ ਮੈਂ ਉਹਨੂੰ ਫੋਨ ਕਾਲ ਕੀਤੀ ਫੋਨ ਕਾਲ ਕਰਕੇ ਤੇ ਉਹਨਾਂ ਨੇ ਮੈਨੂੰ ਆਖਿਆ ਵੀ 45000 ਰੁਪਏ ਰੇਟ ਆ ਤੇ 2500 ਰੁਪਇਆ ਤੁਹਾਨੂੰ ਦੇਣਾ ਪਊਗਾ ਵੀ ਮੈਂ ਟਰਾਂਸਫਰਮ ਕਰ ਦੂੰਗਾ ਮੇਰੀ ਜਿਹੜੀ ਬਦਲੀ ਆ ਆਰਮੀ ਦੇ ਵਿੱਚੋਂ ਇਥੋਂ ਉਤਰਾਖੰਡ ਤੋਂ ਜੰਮੂ ਪੂਛ ਦੀ ਹੋਈ ਆ ਹੂੰ ਤੇ ਜੰਮੂ ਪੂਛ ਤੋਂ ਬਾਅਦ ਮੈਂ ਗੱਡੀਆਂ ਸੇਲ ਕਰਨ ਦੇ ਆ ਆਪਣੀ ਤੇ ਮੈਂ ਕਿਹਾ ਚਲੋ ਠੀਕ ਆ ਸੇਲ ਕਰਨ ਦਾ ਤੇ ਮੈਨੂੰ ਦੇ ਦਿਓ ਆ ਤੇ ਮੈਂ ਉਹਨਾਂ ਨੂੰ ਮੈਨੂੰ ਕਹਿੰਦੇ ਉਹਨਾਂ ਨੇ ਆਖਿਆ ਵੀ 2500 ਰੁਪਇਆ ਜਿਹੜਾ ਇਹਦਾ ਪਹਿਲਾਂ ਪਾਓ ਪਾ ਕੇ ਤੇ ਤੁਹਾਨੂੰ ਇਹਦੇ ਵੀ Google Pay ਤੋਂ ਪਾਓਗੇ ਉਹਦੇ ਆਧਾਰ ਕਾਰਡ ਜਿਹਦੇ ਨਾਂ ਤੇ ਗੱਡੀ ਕਰਾਉਣੀ ਆ ਉਹਦਾ ਆਧਾਰ ਕਾਰਡ ਤੇ ਪੈਨ ਕਾਰਡ ਇਹ ਪੈਨ ਕਾਰਡ ਦੀ ਫੋਟੋ ਪਾਈ ਜਾਵੇ ਮੈਂ ਆਪਣੀ ਬੇਟੀ ਦਾ ਆਧਾਰ ਕਾਰਡ ਤੇ ਪੈਨ ਕਾਰਡ ਦੀ ਫੋਟੋ ਪਾਈ ਤੇ ਉਹਨਾਂ ਨੇ ਇਸ ਤੋਂ ਬਾਅਦ ਸ਼ਾਮ ਨੂੰ ਮੈਨੂੰ ਫੇਰ ਦੁਬਾਰਾ ਫੋਨ ਬੜੀ ਆਰੀ ਫੋਨ ਆਏ ਤੇ ਤੁਹਾਡੀ ਗੱਡੀ ਜਿਹੜੀ ਆ ਐਮਰਵਲ ਤੇ ਆਰਮੀ ਦਫ਼ਤਰ ਲੈ ਗਏ ਆ ਤੇ ਇਹਦੀ ਜਿਹੜੀ ਆ ਮਰਵਲ ਵੀ ਆਪਾਂ ਆਰਸੀ ਜਿਹੜੀ ਟਰਾਂਸਫਰਮ ਕਰਨੀ ਆ ਪੀਵੀ06 ਨੰਬਰ ਬਣਾਉਣਾ ਗਰਦਾਸਪੁਰ ਦਾ ਇਹ ਜਿਹੜਾ ਦੇਣਾ ਆ ਇਹਦੇ ਕਾਗਜ਼ ਪੱਤਰ ਬਣਾ ਕੇ ਹੋ ਕੇ ਕਰਕੇ ਤੇ ਸ਼ਾਮਾਂ ਨੂੰ ਤੁਹਾਨੂੰ ਦੱਸਾਂਗੇ ਉਸ ਤੋਂ ਬਾਅਦ ਸ਼ਾਮਾਂ ਨੂੰ ਫੇਰ ਮੈਨੂੰ ਫੋਨ ਆਇਆ ਮੈਨੂੰ ਕਹਿੰਦੇ ਵੀ ਤੁਹਾਡੀ ਗੱਡੀ ਦੀ ਜਿਹੜੀ ਆਰ.ਸੀ. ਟ੍ਰਾਂਸਫਰਮ ਹੋ ਚੁੱਕੀ ਆ ਪੀ.ਵੀ.06 ਤੇ ਆ ਜੋ ਵੀ ਨੰਬਰ ਇਹ ਗੱਡੀ ਦਾ ਇਹ ਨੰਬਰ ਦੱਸ ਆ ਗਿਆ ਤੇ ਹੁਣ ਤੁਸੀਂ ਇਦਾਂ ਕਰੋ ਵੀ ਇਹਦੇ ਥੱਲੇ ਜਿਹੜਾ ਕਹਿੰਦਾ ਤੁਹਾਨੂੰ ਪਾਇਆ ਆ ਡਾਕੂਮੈਂਟ ਕੋਈ ਪਾਇਆ ਹੀ ਉਹਦੀ ਜਿਹੜੇ ਥੱਲੇ ਲਿਖਿਆ ਆ ਵੀ ਉਹ 21000 ਰੁਪਿਆ ਇਥੋਂ ਗੇਟ ਪਾਸ ਦਿਓ ਤੁਹਾਡੀ ਗੱਡੀ ਜਿਹੜੀ ਬਾਅਰ ਆਉਗੀ ਤੇ ਕੱਲ 11 ਵਜੇ ਤੁਹਾਡੇ ਘਰ ਗੱਡੀ ਆਜੂਗੀ ਤੇ ਉਸ ਤੋਂ ਬਾਅਦ ਕਹਿੰਦੇ ਵੀ 20000 ਦੇ ਵਿੱਚੋਂ ਬਾਕੀ ਜਿਹੜੇ ਪੈਸੇ ਪੈਦੇ ਆ ਉਹ ਮੈਨੂੰ ਇੱਥੇ ਦਿੱਤੇ ਜਾਣ ਬਟਾਲਿਆ ਅਸੀਂ ਵੀ ਸਸਤੀ ਗੱਡੀ ਇੱਥੇ ਢੁਲ ਗਈ ਅਸੀਂ ਵੀ ਸਸਤੀ ਗੱਡੀ ਦੇਖ ਕੇ ਇਸ ਕਰਕੇ ਢੁੱਲ ਗਏ ਵੀ ਚਲੋ ਗੱਡੀ ਮਾਡਲ ਉੱਚਾ ਆ ਵੀ ਲੈ ਲੈਨੇ ਆ ਪਰ ਨਹੀਂ ਆ ਸਕਸ ਨੇ ਅੱਡ ਨਾਲ ਠੱਗੀ ਕੀਤੀ ਆ ਉਸ ਤੋਂ ਬਾਅਦ ਫੋਨ ਆਇਆ ਹੁਣ ਬਾਅਦ ਚ ਸ਼ਾਮਾਂ ਨੂੰ ਉਹ ਸ਼ਾਮਾਂ ਤੋਂ ਬਾਅਦ ਹੋਇਆ ਉਸੇ ਫੋਨ ਤੋਂ ਬਾਅਦ ਕੋਈ ਫੋਨ ਨਹੀਂ ਆਇਆ ਉਹਦਾ ਨਾ ਕੋਈ ਫੋਨ ਬਲੌਗ ਉਹਨਾਂ ਨੇ ਬਲੌਕ ਲਿਸਟ ਪਾ ਦਿੱਤੇ ਜਿਹਾ ਹੀ ਕਰਦੇ ਆ ਤੇ ਇਹ ਨੰਬਰ ਲੱਗਦੇ ਨਹੀਂ ਹੈਗੇ ਹਾਂ ਉਹਨਾਂ ਨੂੰ ਪਤਾ ਹੀ ਉਹਨਾਂ ਨੂੰ ਦੱਸਿਆ ਹੀ ਹੈ ਇਹ aí ਪੰਜਾਬ ਪੁਲਿਸ ਜਾਂ ਪਹਿਲਾਂ ਤਾਂ ਉਹਨਾਂ ਨੇ ਸਾਨੂੰ ਧਮਕੀ ਦਿੱਤੀ ਵੀ ਗੁੜਿਆ ਤੇ ਪਰਚਾ ਹੋਊਗਾ ਫਲਾਣ ਹੋਊਗਾ ਤੈਨੂੰ ਘੜੋਗਾ ਮੈਂ ਆ ਕੋਈ ਗੱਲ ਨਹੀਂ ਫਿਰ ਜੇ ਪਰਚਾ ਆਊਗਾ ਉਹ ਵੇਖ ਲਾਂਗੇ ਕਿ ਜਿਹੜਾ 1000 ਰੁਪਿਆ ਉਹ ਨਹੀਂ ਮੈਂ ਹੁਣ ਤੈਨੂੰ ਪਾਉਣਾ ਕੀ ਕਰਦੇ ਬਾਕੀ ਲੋਕਾਂ ਨੂੰ ਅਪੀਲ ਕਰਦਾ ਇਹ ਇਹਨਾਂ ਆ ਜਿਹੜੇ ਗੱਡੀਆਂ ਫੇਸਬੁੱਕ ਤੇ ਕੋਈ ਪਾਉਂਦਾ ਆ ਇਹਨਾਂ ਦੇ ਝਾਂਸਿਆਂ 'ਚ ਨਾ ਆਓ ਤੇ ਮੇਰੇ ਨਾਲ ਠੱਗੀ ਹੋ ਗਈ ਆ ਤਾਂ ਤੁਹਾਡਾ ਨਾ ਨਾ ਬਚੇ